ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਆਏ ਜੀ। ਆਪਾਂ ਖੜੇ ਹਾਂ ਸ਼ਹਿਰ ਜਲੰਧਰ, ਜਲੰਧਰ ਕਾਰ ਤੇ ਆਪਣੇ ਨਾਲ ਰੋਹਿਤ ਭਾਜੀ। ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਜੱਸੇ ਭਾਜੀ।
ਹੋਰ ਸਿਹਤਾਂ ਠੀਕ ਨੇ ਜੀ?
ਬਹੁਤ ਦਇਆ, ਬਹੁਤ ਵਧੀਆ ਜੀ। ਹੁਣ ਜਿਹੜੇ ਪ- ਦੋ ਹਜ਼ਾਰ ਪੱਚੀ ਇਸ ਸਾਲ ਦੀ ਲਾਸਟ ਵਾਲੀ ਵੀਡੀਓ ਮੈਨੂੰ ਲੱਗਦਾ ਆਪਾਂ ਬਣਾਵਾਂਗੇ।
ਤੇ ਅੱਜ ਹਾਂ ਹਾਂ
ਅੱਜ ਤਰੀਕ ਕਿਉਂਕਿ ਹੋ ਗਈ ਆ ਬਾਈ, ਬਾਈ ਹੋ ਗਈ, ਇਸ ਹਫਤੇ 'ਚ ਇੱਕੋ ਹੀ ਬਣਨੀ ਹੈ।
ਅੱਜ ਬਾਈ ਹੋ ਗਈ ਜੀ। ਹਾਂ, ਬਿਲਕੁਲ।
ਇਹਦੇ 'ਚ ਅਸੀਂ ਨਵੇਂ ਸਾਲ ਦੀਆਂ ਆਫਰਾਂ ਲਾ ਦੇਣੀਆਂ ਵਾ, ਉਹ ਢੇਰ ਲਾ ਦੇਣਾ ਵਾ, ਜਿਹਨੂੰ ਕਹਿੰਦੇ ਨਾ ਵੀ ਗੱਫੇ ਲਾ ਲੈਣੇ ਗੱਫੇ।
ਢੇਰ ਹੂੰ ਢੇਰ, ਹਾਂ ਹਾਂ,
ਤੇ ਹੁਣ ਦੇਖੋ ਗੱਫੇ ਕਿਹਦੇ ਕਿਹਦੇ ਹ- ਹੱਥ ਆਉਂਦੇ ਆ ਤੇ ਕਿਹਦੇ ਨਹੀਂ ਆਉਂਦੇ।
ਬਿਲਕੁਲ।
ਅਸੀਂ ਤੇ ਅਰਦਾਸਾਂ ਹੀ ਕਰਨ ਜੋਗੇ ਆ ਵੀ ਤੁਸੀਂ ਵਧੀਆ ਵਧੀਆ ਗੱਡੀਆਂ ਲਓ ਤੇ ਵਧੀਆ ਵਧੀਆ ਗੱਡੀਆਂ 'ਚ ਹਾਰਨ ਮਾਰ ਕੇ ਨਜ਼ਾਰੇ ਲੈ ਕੇ ਗੇੜੀਆਂ ਮਾਰੋ।
ਹੂੰ
ਮਾਡਲ ਟਾਊਨ, ਕਦੀ ਲੁਧਿਆਣੇ ਤੇ ਕਦੀ ਚੰਡੀਗੜ੍ਹ। ਆ ਜਾਓ ਤੁਸੀਂ ਗੇੜੀ ਰੂਟ ਤੇ।
ਗੇੜੀ ਰੂਟ ਤੇ। ਹਾਂ, ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਤੁਹਾਨੂੰ ਸਾਰੀਆਂ ਗੱਡੀਆਂ ਦੇ ਦਿੰਦੇ ਆ ਰਲਵੀਆਂ ਮਿਲੀਆਂ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਹਰ ਵਾਰ ਦੀ ਤਰ੍ਹਾਂ। ਤੇ ਅੱਜ ਸਪੈਸ਼ਲ ਆਫਰ ਭਾਈ, ਸਪੈਸ਼ਲ ਆਫਰ ਦੇਣੇ ਨੇ।
ਦੇਣੇ ਸਪੈਸ਼ਲ ਆਫਰ ਦੇ ਦਿਆਂਗੇ ਜੀ ਨਵੇਂ ਸਾਲ ਤੇ।
ਹਾਂ, ਠੀਕ ਹੈ, ਸਟਾਰਟ।
ਰੱਬ ਸੁੱਖ ਆਫਰ ਪਹਿਲਾਂ ਤਾਂ ਇਹ ਦੇਣੀ ਆ ਵੀ ਰੱਬ ਸੁੱਖਾਂ ਦਾ ਸਾਲ ਚੜਾਵੇ, ਸਾਰਿਆਂ ਵਾਸਤੇ ਤੰਦਰੁਸਤੀ ਬਖਸ਼ੇ, ਤੇ ਮੇਰੇ ਵਾਸਤੇ ਇੱਕ ਇੱਕ ਲੱਡੂਆਂ ਡੱਬਾ ਲੈ ਕੇ ਆਵੇ, ਤੇ ਅੱਗੋਂ ਮੈਂ ਬਰਫੀ ਦਊਂਗਾ ਕਾਜੂ ਦੀ।
ਹਾਂ ਹੂੰ ਹੂੰ ਹਾਂ
ਤੇ ਜੱਸਾ ਭਾ ਜੱਸਾ ਭਾ ਵੀ ਕੁਛ ਨਾ ਕੁਛ ਤਾਂ ਕਰੂਗਾ ਵਿੱਚ, ਇਹਦਾ ਹੁਣ ਪਤਾ ਨਹੀਂ ਲੱਗਦਾ ਮੈਨੂੰ।
ਹੂੰ ਬਿਲਕੁਲ ਬਿਲਕੁਲ।
ਇਹਨੇ ਕਹਿਣਾ ਵੀ ਮੈਨੂੰ ਮੇਰੇ ਵਿਆਹ ਦੇ ਲੱਡੂ ਖਵਾਓ ਫਟਾਫਟ। ਆ ਦਿਖਾਓ ਪਹਿਲਾਂ, ਪੰਜ ਹਜ਼ਾਰ ਚੱਲੀ, ਪੱਚੀ ਮਾਡਲ,
ਠੀਕ ਹੈ। ਪੱਚੀ ਮਾਡਲ, ਪੰਜ ਹਜ਼ਾਰ ਚੱਲੀ।
ਪੰਜ ਹਜ਼ਾਰ ਚੱਲੀ ਤੇ ਮਹੀਨਾ ਹੈਗਾ ਨੌਵਾਂ, ਤਰੀਕ ਹੈਗੀ ਆ ਉਨੱਤੀ।
ਹੂੰ ਹੂੰ ਉਨੱਤੀ,
ਟੋਟਲ ਦੋ ਤੋਂ ਸਵਾ ਦੋ ਮਹੀਨੇ ਪੁਰਾਣੀ ਕਾਰ ਹੈ।
ਠੀਕ ਹੈ, ਦਿਖਾਓ ਜੀ।
ਨੰਬਰ ਦਿਖਾ ਦਿਓ, ਬਾਰਾਂ ਸੌ ਚੁਰਾਸੀ।
ਹੂੰ
ਤੇ ਸੀਟ ਕਵਰ, ਟੱਚ ਪਲੇਅਰ, ਬੈਕ ਕੈਮਰਾ,
ਹੂੰ ਹੂੰ ਕ੍ਰੋਮ ਹੈਂਡਲ, ਕਰੋ ਜੀ ਚੈੱਕ।
ਸਾਰਾ ਹੀ ਟੋਇਟਾ ਦੀ ਕੰਪਨੀ ਚੋਂ ਆ,
ਪੁਸ਼ ਬਟਨ ਸਟਾਰਟ ਵਾਲੀ
ਸਾਰਾ ਹੀ ਟੋਇਟਾ ਦੀ ਕੰਪਨੀ ਚੋਂ ਆ। ਤੇ ਗੱਡੀ ਹੈਗੀ ਆ ਪੱਚੀ ਮਾਡਲ, ਪੰਜ ਹਜ਼ਾਰ ਚੱਲੀ।
ਜੀ,
ਸੀਟ ਕਵਰ ਦਿਖਾ ਇਧਰ ਆ ਕੇ ਆ ਮਿੱਤਰਾ, ਸੀਟ ਕਵਰ ਦਿਖਾ, ਗੱਡੀ ਦੇਖ ਨਵੀਂ।
ਦਿਖਾ ਦੇ ਬਈ।
ਭਾਜੀ ਇਹ ਗੱਡੀ ਤੇਰਾਂ ਲੱਖ ਰੁਪਏ ਦੀ ਆ, ਅੱਜ ਡਿਸਕਾਊਂਟ ਕਰਕੇ ਬਾਰਾਂ ਲੱਖ ਪਝੱਤਰ ਹਜ਼ਾਰ ਦੀ ਆ।
ਹੂੰ
ਆਪਾਂ ਇਹ ਗੱਡੀ ਦਸ ਲੱਖ ਪਝੱਤਰ ਹਜ਼ਾਰ ਦੀ ਲਾ ਦੇਣੀ,
ਦਸ ਲੱਖ ਪਝੱਤਰ ਹਜ਼ਾਰ ਦੀ,
ਦਸ ਲੱਖ ਪਝੱਤਰ ਹਜ਼ਾਰ ਦੀ, ਸਿਰਫ ਪੰਜ ਹਜ਼ਾਰ ਚੱਲੀ,
ਸਿਰਫ ਪੰਜ ਹਜ਼ਾਰ ਚੱਲੀ ਤੇ ਦੋ ਤਿੰਨ ਮਹੀਨੇ ਪੁਰਾਣੀ।
ਦੋ ਤਿੰਨ ਮਹੀਨੇ ਪੁਰਾਣੀ, ਬੰਪਰ ਟੂ ਬੰਪਰ ਰੀਨਲ ਦੀ ਗਾਰੰਟੀ।
ਠੀਕ ਹੈ, ਠੀਕ ਹੈ ਜੀ। ਤੇ ਅਗਲੀ ਕਾਰ?
ਅਗਲੀ ਕਾਰ ਦਿਖਾ ਦਿਓ, ਗਿਆਰਾਂ ਸੌ ਨੰਬਰ ਤੇ ਗਿਆਰਾਂ ਸੌ ਸ਼ਗਨਾਂ ਦੇ ਨਾਲ।
ਹੂੰ ਹੂੰ
ਇਹ 'ਚ ਸ਼ਗਨ ਦੇਣੇ ਆ ਤੁਹਾਨੂੰ,
ਅੱਛਾ, ਸ਼ਗਨ ਵਾਲੀ ਕਾਰ।
ਸ਼ਗਨ ਵਾਲੀ ਕਾਰ।
ਲਓ ਜੀ, ਕਰੋ ਚੈੱਕ।
ਚੌਵੀ ਮਾਡਲ,
ਹੂੰ
ਵੀਆਈਪੀ ਨੰਬਰ ਦੇ ਨਾਲ, ਆਟੋਮੈਟਿਕ
ਆਟੋਮੈਟਿਕ ਕਰੇਟਾ, ਠੀਕ ਹੈ ਜੀ।
ਕਰੇਟਾ, ਡੀਜ਼ਲ ਦੀ,
ਡੀਜ਼ਲ ਵੇਰੀਐਂਟ ਕਿਹੜਾ ਭਾਜੀ ਇਹ?
ਵੇਰੀਐਂਟ ਐਸ ਆਪਸ਼ਨਲ, ਸੱਤਰ ਮੈਟ ਸੀਟ ਕਵਰ, ਸਟੀਅਰਿੰਗ ਰੈਪ ਸਾਰਾ, ਤੇ ਵੱਡੇ ਸਨਰੂਫ ਵਾਲੀ ਗੱਡੀ ਹੈ ਜੀ, ਤੇ ਵੀਆਈਪੀ ਨੰਬਰ ਦੇ ਨਾਲ ਆ, ਸਾਰੀ ਰੀਨਲ ਗੱਡੀ ਦਿਖਾ ਦਿਓ।
ਹੂੰ ਹੂੰ ਠੀਕ ਹੈ। ਹੂੰ ਉੱਤੋਂ ਆਟੋਮੈਟਿਕ ਆ, ਡੀਜ਼ਲ ਦੇ ਵਿੱਚ।
ਉਹ ਤੋਂ ਆਟੋਮੈਟਿਕ ਡੀਜ਼ਲ ਦੇ ਵਿੱਚ
ਠੀਕ ਹੈ, ਤੇ ਮਤਲਬ ਸਾਰੀਆਂ ਖੂਬੀਆਂ ਆ ਗਈਆਂ।
ਆ ਗਈਆਂ ਜੀ ਖੂਬੀਆਂ।
ਤੇ ਭਾਜੀ ਇਹ ਗੱਡੀ ਆਪਾਂ ਕਿੰਨੇ ਦੇਣੀ ਆ?
ਇਹ ਆਪਾਂ ਗੱਡੀ ਤੁਹਾਨੂੰ ਲੈ ਦੇਣੀ ਆ ਸੋਲਾਂ ਲੱਖ ਨੱਬੇ ਹਜ਼ਾਰ ਦੀ,
ਸੋਲਾਂ ਲੱਖ ਨੱਬੇ ਹਜ਼ਾਰ ਦੀ। ਤੇ ਡਾਊਨ ਪੇਮੈਂਟ?
ਪਰ ਇਸ ਗੱਡੀ ਤੇ ਸਕੀਮ ਦੇ ਦੇਣੀ ਤੁਹਾਨੂੰ।
ਹਾਂ,
ਗਿਆਰਾਂ ਸੌ ਨੰਬਰ ਹੈ ਤੇ ਗਿਆਰਾਂ ਹਜ਼ਾਰ ਰੁਪਈਆ ਤੁਹਾਨੂੰ
ਸ਼ਗਨ ਗਾਹਕ ਨੂੰ।
ਤੁਹਾਨੂੰ ਨਹੀਂ ਸੁਣਾ, ਗਾਹਕ ਨੂੰ ਨਾ ਜਿਹੜਾ। ਆਹੋ, ਮੈਂ ਆਪਣਾ ਭਰਾਵਾ ਕਹਿ ਰਹੀ ਮੈਂ ਆਪਣਾ ਕਹਿ ਰਹੀ ਮੈਨੂੰ ਗਿਆਰਾਂ ਸੌ ਦੇ,
ਮੈਂ ਕਦੇ ਮੈਨੂੰ ਗਿਆਰਾਂ ਹਜ਼ਾਰ ਭਾਜੀ।
ਗਿਆਰਾਂ ਹਜ਼ਾਰ। ਆਹੋ, ਉਹ ਗਾਹਕ ਨੂੰ ਦੇਣਾ ਜਾਂ ਗਿਆਰਾਂ ਹਜ਼ਾਰ ਰੁਪਈਆ ਦੇ ਦਿਆਂਗੇ ਤੇ ਜਾਂ ਆਰਸੀ ਟ੍ਰਾਂਸਫਰ ਫਰੀ, ਜੋ ਕਿਸੇ ਦਾ ਦਿਲ ਹੋਇਆ ਉਹਦਾ ਕਰਦੇ ਆ।
ਹਾਂ ਹਾਂ ਠੀਕ ਹੈ। ਲਓ ਜੀ, ਆਫਰ ਦੇਤੀ ਤੁਹਾਨੂੰ ਗਿਆਰਾਂ ਸੌ ਨੰਬਰ ਵਾਲੀ ਗੱਡੀ ਦੇ ਵਿੱਚ। ਤੇ ਅੱਗੇ ਦੇਣੀ ਆ ਮਰਸੀਡੀਜ਼ G L E, ਦੱਸੋ ਭਾਜੀ।
G L E ਵਧੀਆ ਲਾਈਟ ਟਾਇਰਾਂ ਨਾਲ, ਚੰਡੀਗੜ੍ਹ ਨੰਬਰ,
ਹੂੰ
ਓਨਰ ਸੈਕਿੰਡ।
ਠੀਕ ਹੈ। ਮਾਡਲ
ਗੱਡੀ ਦਿਖਾ ਦਿਓ ਅੰਦਰੋਂ, ਪਝੱਤਰ ਹਜ਼ਾਰ ਚੱਲੀ ਆ,
ਮਾਡਲ ਕਿੰਨਾ ਭਾਜੀ?
ਮਾਡਲ ਦੋ ਹਜ਼ਾਰ ਸੋਲਾਂ,
ਸੋਲਾਂ ਮਾਡਲ, ਠੀਕ ਹੈ ਜੀ। ਕਰੋ ਚੈੱਕ ਜੀ, ਬਹੁਤ ਸਾਫ ਸੁਥਰੀ ਕਾਰ ਹੈ।
ਟੌਪ ਵੇਰੀਐਂਟ ਵਾਲੀ
ਹੂੰ ਠੀਕ ਹੈ।
G L E ਫੋਰਮੈਟਿਕ। ਅੱਗੇ ਦਿਖਾਈ ਸੀ ਆਪਾਂ ਬਰਾਊਨ, ਹੁਣ ਦਿਖਾਤੀ ਵਾਈਟ।
ਹੂੰ ਵਾਈਟ।
ਡੋਲੀਆਂ ਵਾਲੀ ਕਾਰ, ਤੇ ਗੱਡੀ ਲੈ ਕੇ ਆਓ ਤੇ ਡੋਲੀ ਲੈ ਕੇ ਆਓ, ਗੱਡੀ ਲੈ ਕੇ ਜਾਓ, ਡੋਲੀ ਲੈ ਕੇ ਆਓ।
ਹੂੰ ਠੀਕ ਹੈ, ਡੋਲੀ ਲੈ ਕੇ ਆਓ।
ਇਹ ਡੋਲੀ ਵਾਲੀ ਕਾਰ ਜੇ ਕਿਸੇ ਕੇ ਮੇਰੇ ਵੀਰ ਨੂੰ ਚਾਹੀਦੀ ਆ ਤੇ ਵੀਹ ਲੱਖ ਰੁਪਈਆ ਡਿਮਾਂਡ ਆ, ਉੱਨੀ ਲੱਖ ਤੇ ਉੱਨੀ ਹਜ਼ਾਰ ਰੁਪਏ ਦੀ ਕਾਰ ਦੇ ਦਿਆਂਗੇ।
ਹਾਂ, ਉੱਨੀ ਲੱਖ ਉੱਨੀ ਹਜ਼ਾਰ ਦੀ।
ਉੱਨੀ ਲੱਖ ਉੱਨੀ ਹਜ਼ਾਰ ਦੀ, ਤੇ ਪੈਸੇ ਲੈਣੇ ਆ ਪੰਦਰਾਂ ਲੱਖ ਰੁਪਈਏ ਦਾ ਲੋਨ ਕਰਾ ਦੇਣਾ, ਚਾਰ ਲੱਖ ਉੱਨੀ ਹਜ਼ਾਰ, ਚਾਰ ਲੱਖ ਉੱਨੀ ਹੋ ਜੂ,
ਹੂੰ ਚਾਰ ਲੱਖ ਉੱਨੀ ਹਜ਼ਾਰ ਡਾਊਨ ਪੇਮੈਂਟ, ਪੰਦਰਾਂ ਲੱਖ ਦਾ ਲੋਨ ਹੋ ਜੂ। ਠੀਕ ਹੈ।
ਇੰਸ਼ੋਰੈਂਸ ਫੁੱਲ।
ਅੱਗੇ ਆ ਗਈ ਸਫਾਰੀ ਬਾਈ ਕਾਲੇ ਰੰਗ ਦੀ।
ਭਾਜੀ ਸਫਾਰੀ ਤੇ ਹੈਗੀ ਆ, ਪਰ ਇਹਦੇ 'ਚ ਸਾਰਿਆਂ ਨੂੰ ਮੈਂ ਖੁਸ਼ ਕਰ ਦੇਣਾ ਨਵੇਂ ਸਾਲ ਤੋਂ ਪਹਿਲਾਂ।
ਅੱਛਾ, ਦਿਖਾ ਵੀ।
ਇੱਧਰ ਆ, ਟਾਇਰ ਦਿਖਾ ਸਭ ਤੋਂ ਪਹਿਲਾਂ,
ਹੂੰ ਕੀ ਬਾਤ ਆ ਜੀ, ਬਿਲਕੁਲ ਨਵੇਂ ਟਾਇਰ।
ਸਿਰਫ ਚਾਲੀ ਹਜ਼ਾਰ ਚੱਲੀ, ਬੁਰਜ ਖਲੀਫਾ ਨਾਲ।
ਹੂੰ ਬੁਰਜ ਖਲੀਫਾ ਨਹੀਂ ਭਾਜੀ, twin tower.
ਉਹ ਦਿਖਾ ਦੇ, ਉਹ ਦੇਖ building Twin tower ਨਹੀਂ, ਸਾਡਾ ਤੇ ਬੁਰਜ ਖਲੀਫਾ ਹੀ ਆ।
ਹਾਂ ਠੀਕ ਹੈ।
ਕਾਰ ਦਿਖਾ ਦੋ, ਸੀਟਾਂ, ਸਟੀਅਰਿੰਗ ਲਾ ਕੇ ਦਿਖਾ, ਸਟੀਅਰਿੰਗ ਦੇ ਮਾੜਾ ਜਿਹਾ।
ਲਓ ਜੀ, ਕਰੋ ਚੈੱਕ।
ਮੈਂ ਕਿਹਾ ਸਨਰੂਫ ਵੱਡਾ ਤੇ ਸੱਤ ਸੀਟਰ ਦੇ ਵਿੱਚ ਜ਼ੀਰੋ ਡਾਊਨ ਪੇਮੈਂਟ ਵਾਲੀ ਕਾਰ ਦੇਣੀ ਹੈ, ਜ਼ੀਰੋ ਡਾਊਨ ਪੇਮੈਂਟ ਤੇ।
ਜ਼ੀਰੋ ਡਾਊਨ ਪੇਮੈਂਟ ਦੇ ਨਾਲ।
ਜੇ ਕਿਸੇ ਦਾ ਮਨ ਹੋਇਆ ਨਾ ਪੰਜਾਹ ਹਜ਼ਾਰ ਰੁਪਈਆ ਨਾਲ ਲੈ ਜਾਣਾ, ਮੈਂ ਪੰਜਾਹ ਹਜ਼ਾਰ ਨਾਲ ਵੀ ਦੇ ਕੇ ਭੇਜਾਂਗਾ।
ਕੀ ਬਾਤ। ਹਾਂ, ਤੇਲ ਪਵਾਉਣ ਨੂੰ।
ਓਏ ਹੋਏ ਹੋਏ, ਤੇਲ ਪਵਾਏ ਭਾਵੇਂ ਡੀਜ਼ਲ ਲਵਾਵੇ ਤੇ ਅੰਦਰ ਬੂਫਰ ਬਾਫਰ।
ਠੀਕ ਹੈ।
ਕਾਰ ਦਿਖਾ ਇੱਧਰੋਂ ਵੀ, ਇੱਧਰ ਆ ਇੱਧਰ।
ਲਓ ਜੀ, ਪੀ ਬੀ ਜ਼ੀਰੋ ਦੋ ਈ ਐਚ ਤਿੰਨ ਹਜ਼ਾਰ ਨੌ, ਨੰਬਰ ਵੀ ਸੋਹਣਾ, ਨੰਬਰ ਵੀ ਪੂਰਾ ਘੈਂਟ।
ਤਿੰਨ ਹਜ਼ਾਰ ਨੌ। ਹਾਂ,
ਠੀਕ ਹੈ, ਦੱਸੋ ਮਾਡਲ ਦੱਸੋ।
ਤੁਸੀਂ ਮੈਨੂੰ ਇਹ ਦੱਸੋ, ਬਾਈ ਮਾਡਲ ਆਟੋਮੈਟਿਕ, ਜਿੰਨੀਆਂ ਵੀ ਮੈਂ ਤੁਹਾਡੀਆਂ ਵੀਡੀਓ 'ਚ ਦੇਖੀਆਂ, ਕੋਈ ਸਤਾਰਾਂ ਅਠਾਰਾਂ ਲੱਖ ਤੋਂ ਘੱਟ ਨਹੀਂ ਵੇਖੀ ਮੈਂ।
ਹਾਂ ਠੀਕ ਹੈ। ਹਾਂ ਹੂੰ ਹੂੰ
ਇਦਾਂ ਹੀ ਆ, ਮੈਂ ਵੀ ਵੇਚੀਆਂ ਅਠਾਰਾਂ ਅਠਾਰਾਂ ਦੀਆਂ, ਪਰ ਇਹ ਕਾਰ ਦੇਣੀ ਹੈ ਚੌਦਾਂ ਲੱਖ ਨੜਿਨਵੇਂ ਹਜ਼ਾਰ ਦੀ,
ਹੂੰ ਬਾਈ model, first owner, automatic diesel, ਚਾਲੀ ਹਜ਼ਾਰ ਚੱਲੀ।
auto automatic diesel, ਚਾਲੀ ਹਜ਼ਾਰ ਚੱਲੀ, ਪਹਿਲੇ ਨਾਂ ਦੀ।
ਕੀ ਬਾਤ ਹੈ।
ਕਿੰਨੇ ਦੀ ਦੇਣੀ ਹੈ?
ਚੌਦਾਂ ਲੱਖ
ਨੜਿਨਵੇਂ ਹਜ਼ਾਰ ਦੀ। ਬਾਟਾ ਵਾਲਾ ਰੇਟ ਆ, ਤੇ ਫੋਨ ਤੇ ਪੈਸੇ ਪਾਉਣੇ ਆ, ਇਦਾਂ ਨਹੀਂ।
ਕਾਹਦੇ ਵਾਲਾ ਰੇਟ ਆ?
ਬਾਟਾ ਵਾਲਾ ਉਹ ਉਦਾਂ ਦਿੰਦੇ ਤਾਂ ਜੁੱਤੀ ਤਿੰਨ ਸੌ ਨੜਿਨਵੇਂ ਰੁਪਏ ਦੀ।
ਉਹ ਕਿੱਦਾਂ? ਬਾਟਾ ਕੰਪਨੀ ਵਾਲਾ ਰੇਟ ਆ। ਠੀਕ ਹੈ, ਠੀਕ ਹੈ।
ਠੀਕ ਆ, ਆ ਇਧਰ ਆ, ਪਿੱਛੇ ਵੀ ਦਿਖਾਵਾਂ ਗੱਡੀ।
ਤੇ ਤੇ ਲੋਨ ਸਾਰੇ ਹੀ ਹੋ ਜੂ ਜੇ ਤੁਹਾਡੀ ਪ੍ਰੋਫਾਈਲ ਵਧੀਆ।
ਹੂੰ ਓਏ ਹੋਏ ਹੋਏ, ਮਤਲਬ ਇਹ ਨਹੀਂ ਵੀ ਕਾਰ ਘਸੀ ਆ, ਕਾਰ ਦਿਖਾ ਦੇ।
ਲਓ ਜੀ, ਕੀ ਬਾਤ। ਹੂੰ ਭਾਜੀ ਜਾਨ ਬਹੁਤ ਆ ਸਰੀਰ ਚ, ਐ ਪਲਿਆ ਹੋਇਆ ਸਰੀਰ ਪੂਰਾ।
ਹਾਂ, ਇਹ ਟੁੱਟ ਨਾ ਜਾਵੇ ਹੈਂਡਲ। ਹਾਂ, ਸੀਟ ਅੱਗੇ ਕਰਾਵਾਂ ਮਾੜੀ ਜੀ।
ਕਰੋ ਜੀ ਚੈੱਕ।
ਹੁਣ ਚੱਕ ਦਿਓ ਆਰਾਮ ਨਾਲ।
ਲਓ ਜੀ, ਹੋ ਗਈ ਸੱਤ ਸੀਟਰ।
ਸੱਤ ਸੀਟਰ ਹੋ ਗਈ।
ਹੂੰ
ਤੇ ਵੱਡੇ ਪਰਿਵਾਰ ਵਾਲੇ ਬੰਦੇ ਤੇ ਘੱਟ ਪੈਸੇ ਲੈ ਕੇ ਆ ਜਾਓ।
ਹੂੰ ਲੈ ਜਾਓ ਜੀ ਗੱਡੀ, ਬਹੁਤ ਸੋਹਣੀ ਕਾਰ ਆ।
ਲੈ ਜਾਓ ਗੱਡੀ।
ਤੇ ਅਗਲੀ ਗੱਡੀ ਭਾਜੀ ਕਿਹੜੀ ਦਿਖਾਉਣੀ?
ਅਗਲੀ ਦਿਖਾਣੀ ਗ੍ਰੈਂਡ ਵਿਟਾਰਾ।
ਦਿਖਾ ਬਈ।
ਗ੍ਰੈਂਡ ਵਿਟਾਰਾ ਪੱਚੀ ਮਾਡਲ।
ਹੂੰ ਬਾਹਰ ਦਿਖਾਈ ਸੀ ਹਾਈ ਰਾਈਡਰ, ਹੁਣ ਦਿਖਾਵਾਂ ਗ੍ਰੈਂਡ ਵਿਟਾਰਾ।
ਹਾਂਜੀ, ਗ੍ਰੈਂਡ ਵਿਟਾਰਾ ਸੇਮ ਤੇ ਆਟੋਮੈਟਿਕ।
ਠੀਕ ਹੈ, ਰੰਗ ਵੀ ਸੇਮ,
ਉਹ ਮੈਨੂਅਲ ਸੀ, ਇਹ ਆਟੋਮੈਟਿਕ।
ਆਟੋਮੈਟਿਕ, ਇਹ ਆਟੋਮੈਟਿਕ ਆ। ਠੀਕ ਹੈ।
ਇਹ ਵੀ ਗੱਡੀ ਪੱਚੀ ਮਾਡਲ ਆ, ਇਹ ਵੀ ਪੰਜ ਛੇ ਹਜ਼ਾਰ ਹੀ ਚੱਲੀ।
ਹੂੰ ਪੰਜ ਛੇ ਹਜ਼ਾਰ ਚੱਲੀ ਆ।
ਹੂੰ
ਓਕੇ, ਕੀ ਬਾਤ ਹੈ। ਲਓ ਜੀ, ਪਿਛਲੀਆਂ ਸੀਟਾਂ ਤੋਂ ਕਹਿੰਦੇ ਲਿਫਾਫੇ ਵੀ ਨਹੀਂ ਉਤਾਰੇ, ਨਹੀਂ ਅਗਲੀਆਂ ਤੋਂ ਵੀ ਨਹੀਂ ਉਤਾਰੇ।
ਨਹੀਂ, ਆਪਾਂ ਅੱਗੇ ਅਗਲੇ ਤੋਂ ਵੀ ਨਹੀਂ ਆਏ।
ਬਿਲਕੁਲ ਸਾਰੀਆਂ ਸੀਟਾਂ ਦੀ ਲਿਫਾਫੇ ਆ।
ਇਹਦੇ 'ਚ ਵੀ ਅਸੈਸਰੀ ਐਡ ਆ।
ਹੂੰ
ਇਹ ਕਾਰ ਸਾਢੇ ਪੰਦਰਾਂ ਲੱਖ ਰੁਪਏ ਦੀ ਪੈਂਦੀ ਭਾਜੀ ਨਵੀਂ।
ਨਵੀਂ। ਠੀਕ ਹੈ ਜੀ।
ਆਪਾਂ ਇਹ ਕਾਰ ਤੁਹਾਨੂੰ ਦੇ ਦੇਣੀ ਤੇਰਾਂ ਲੱਖ ਰੁਪਏ ਦੀ।
ਤੇਰਾਂ ਲੱਖ ਦੀ,
ਤੇਰਾਂ ਲੱਖ ਦੀ, ਇੱਕ ਸਾਲ ਪੁਰਾਣੀ ਕਾਰ, ਇੱਕ ਇਹ ਦੋ ਮਹੀਨੇ ਪੁਰਾਣੀ ਕਾਰ।
ਦੋ ਮਹੀਨੇ ਪੁਰਾਣੀ ਕਾਰ ਹੈ। ਲਓ ਜੀ, ਕਰੋ ਚੈੱਕ, ਬਿਲਕੁਲ ਨਵੀਂ ਕਾਰ ਹੈ। ਤੇ ਭਾਜੀ ਇਹਦੇ ਵਾਸਤੇ ਕਿੰਨੀ ਡਾਊਨ ਪੇਮੈਂਟ ਚਾਹੀਦੀ ਹੈ ਫਿਰ?
ਇਹਦੇ ਵਾਸਤੇ ਡਾਊਨ ਪੇਮੈਂਟ ਚਾਹੀਦੀ ਸਿਰਫ ਦੋ ਲੱਖ ਰੁਪਈਆ।
ਲੈ ਆਓ ਜੀ ਦੋ ਲੱਖ ਰੁਪਈਆ।
ਜੇ ਗਾਹਕ ਦਾ ਸਿਬਲ ਵਧੀਆ ਹੋਏਗਾ ਤਾਂ ਮੈਂ ਲੱਖ ਰੁਪਏ 'ਚ ਵੀ ਕਰਾ ਦੂੰਗਾ।
ਹੂੰ ਅੱਗੇ ਆ ਗਈ ਕਰੇਟਾ ਕਾਲੀ, ਛਿਹੱਤਰ ਸਤੱਤਰ,
ਕਰੇਟਾ ਕਾਲੀ ਦਿਖਾਓ, ਡੀਜ਼ਲ ਵਾਲੀ, ਛਿਹੱਤਰ ਸਤੱਤਰ, ਘੱਟ ਚੱਲੀ, ਅਠਾਈ ਹਜ਼ਾਰ ਚੱਲੀ, ਵਿਦ ਰਿਕਾਰਡ, ਸਾਰੀ ਰੀਨਲ ਕਾਰ, ਨੈਕਸਟ ਟੂ ਸ਼ੋਰੂਮ।
ਕਰੋ ਜੀ ਚੈੱਕ। ਹੂੰ ਹੂੰ ਕੀ ਬਾਤ ਹੈ।
ਹੂੰ ਚੱਕ ਦਿਓ ਗਰੀਬੀ ਤੇ ਆ ਜਾਓ ਫਟਾਫਟ ਗੱਡੀ ਲੈਣ ਵਾਸਤੇ।
ਤੇ ਇਹ ਵੀ ਐਸ ਆਪਸ਼ਨਲ ਆ ਜਾਂ ਐਸ ਐਕਸ ਟੈਕ?
ਐਸ ਆਪਸ਼ਨਲ ਜੀ।
ਠੀਕ ਹੈ। ਲਓ ਜੀ, ਰੇਟ ਦੱਸੋ ਫਿਰ।
ਇਹਦਾ ਰੇਟ ਵੀ ਬਹੁਤ ਜਾਇਜ਼ ਦੇ ਦੇਣਾ, ਚੌਦਾਂ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੇ ਦੇਣੀ।
ਅੱਛਾ, ਡੀਜ਼ਲ ਦੀ ਕਾਰ,
ਡੀਜ਼ਲ ਦੀ, ਚੌਵੀ ਮਾਡਲ,
ਚੌਵੀ ਮਾਡਲ, ਵੱਡੇ ਸਨਰੂਫ ਵਾਲੀ ਗੱਡੀ, ਚੌਦਾਂ ਲੱਖ
ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ। ਕੀ ਬਾਤ ਹੈ।
ਆ ਜਾਓ।
ਉਹ ਵੀ ਕਾਲੇ ਰੰਗ ਦੀ ਕਰੇਟਾ ਜੋ ਕਿ ਘੱਟ ਮਿਲਦੀ ਆ। ਤੇ ਅਗਲੀ ਗੱਡੀ
ਅੱਗੇ ਆ ਗਈ ਤਿੰਨ ਹਜ਼ਾਰ ਚੱਲੀ ਸੋਨਟ। ਇਹਦੀ ਤਾਂ ਡੀਲ ਮੇਰੇ ਹਿਸਾਬ ਨਾਲ ਹੋ ਚੁੱਕੀ ਆ।
ਓਕੇ,
ਸਿਰਫ ਤਿੰਨ ਹਜ਼ਾਰ ਚੱਲੀ ਸੀ, ਪੱਚੀ ਮਾਡਲ ਸੀ, ਜਨਵਰੀ ਮਹੀਨੇ ਦੀ।
ਹੂੰ ਚਲੋ ਕੋਈ ਨਹੀਂ, ਹੋਰ ਆਜੂ ਇਦਾਂ ਦੀ।
ਇੱਦਾਂ ਦੀਆਂ ਆਉਂਦੀਆਂ ਰਹਿੰਦੀਆਂ।
ਹੂੰ
ਇਹਦੇ ਨਾਲ ਦੀ ਆਪਣੇ ਕੋਲ ਡੀਜ਼ਲ ਵੀ ਆਣੀ ਹੈ ਹੁਣ, ਪੈਟਰੋਲ ਵੀ ਆਣੀ ਹੈ।
ਓਕੇ, ਠੀਕ ਹੈ।
ਅੱਗੇ ਆਹ ਦਿਖਾਓ।
ਥ੍ਰੀ ਐਕਸ
ਆ ਗਈ ਭਾਜੀ A X five L model ਆ ਭਾਜੀ ਇਹ।
ਹੂੰ ਓਕੇ,
ਕਾਰ ਦਿਖਾਓ ਅੰਦਰੋਂ ਇੱਕ ਵਾਰੀ ਉਧਰੋਂ।
ਕਰੋ ਜੀ ਚੈੱਕ। ਜ਼ੀਰੋ ਸੱਤ ਇੱਕ ਇੱਕ ਨੰਬਰ, ਨੰਬਰ ਵੀ ਸੋਹਣਾ।
ਫਸਟ ਓਨਰ, ਤੀਹ ਪੈਂਤੀ ਹਜ਼ਾਰ ਚੱਲੀ, ਮਾਡਲ ਦੋ ਹਜ਼ਾਰ ਚੌਵੀ।
ਹੂੰ ਮਾਡਲ ਭਾਜੀ? ਆਏ ਹਾਏ ਹਾਏ, ਸੀਟ ਕਵਰ ਚੈੱਕ ਕਰੋ, ਕਿਆ ਚੈੱਕ ਵਾਲੇ ਸੀਟ ਕਵਰ ਪਾਇਆ।
ਚੌਦਾਂ ਤੋਂ ਪੰਦਰਾਂ ਲੱਖ ਰੁਪਏ ਦੀ ਨਵੀਂ ਆ ਗੱਡੀ ਤੇ ਚੌਦਾਂ ਤੋਂ ਪੰਦਰਾਂ ਲੱਖ ਰੁਪਏ ਦੀ ਕਾਰ ਆ ਨਵੀਂ।
ਹਾਂਜੀ, ਹਾਂ,
ਇਹਦੇ 'ਚ ਬਹੁਤ ਪੈਸੇ ਬਚਾ ਦੇਣੇ ਤੁਹਾਡੇ।
ਇਹ ਕਿਹੜਾ ਮਾਡਲ? A X A X five luxury.
five L, ਇਹ X five ਵਾਲਾ L ਵਾਲਾ ਮਾਡਲ ਆ।
ਠੀਕ ਹੈ ਜੀ।
ਇਹ ਕਾਰ ਆਪਾਂ ਲੈ ਦੇਣੀ ਹੈ ਤੁਹਾਨੂੰ ਸਵਾ ਦਸ ਲੱਖ ਰੁਪਏ ਦੀ।
ਸਵਾ ਦਸ ਲੱਖ ਦੀ।
ਸਵਾ ਦਸ ਲੱਖ ਦੀ ਤੇ ਸਵਾ ਲੱਖ ਹੀ ਡਾਊਨ ਪੇਮੈਂਟ, ਨੌ ਲੱਖ ਰੁਪਈਆ ਕਾਰ ਤੇ ਲੋਨ ਕਰਾ ਦਿਆਂਗੇ।
ਹਾਂ, ਠੀਕ ਹੈ।
ਫਸਟ ਓਨਰ ਦੀ ਕਾਰ ਆ, ਫਸਟ ਓਨਰ ਦੀ ਕਾਰ ਆ।
ਆਟੋਮੈਟਿਕ ਕਾਰ। ਹੂੰ ਫਸਟ ਓਨਰ ਕਾਰ ਤੇ ਆਟੋਮੈਟਿਕ ਕਾਰ।
ਹਾਂਜੀ, ਆਟੋਮੈਟਿਕ।
ਠੀਕ ਹੈ ਜੀ। ਤੇ ਅਗਲੀ ਗੱਡੀ ਕਿਹੜੀ ਦਿਖਾਉਣੀ ਹੈ ਭਾਜੀ?
ਅਗਲੀਆਂ ਤੁਸੀਂ ਆਓ, ਆਹ ਦਿਖਾਓ, ਸਵਿਫਟ ਦਿਖਾਓ, ਬਾਰੋ ਬਾਰ ਦਿਖਾ ਦਿਓ।
ਸਵਿਫਟ। ਲਓ ਜੀ ਦੇਖੋ। ਹਾਂ, ਠੀਕ ਹੈ।
ਚੌਵੀ ਮਾਡਲ Z X I, ਸਾਢੇ ਅੱਠ ਲੱਖ ਦੀ ਲੈ ਦਿਆਂਗੇ ਤੁਹਾਨੂੰ ਕਾਰ।
ਸਮਾਨ ਬਹੁਤ ਲੱਗਿਆ ਹੋਇਆ, ਕਰੋਮ ਵਾਲੇ ਲਾਏ, ਉਹ ਸਪੋਇਲਰ ਵਗੈਰਾ ਵਗੈਰਾ ਸਾਰਾ ਕੁਝ ਹੀ ਲੱਗਿਆ ਹੋਇਆ।
ਸਮਾਨ ਬਹੁਤ ਲੱਗਿਆ। ਅੱਗੇ ਆ ਗਈ ਵੋਕਸਵੈਗਨ ਦੀ ਟਾਈਗਨ ਆਟੋਮੈਟਿਕ ਚ।
ਹਾਂ, ਟਾਈਗਨ ਆਟੋਮੈਟਿਕ,
ਟਾਈਗਨ ਆਟੋਮੈਟਿਕ ਚ ਬਾਰਾਂ ਹਜ਼ਾਰ ਚੱਲੀ, ਵੀ ਆਈ ਪੀ ਨੰਬਰ ਦੇ ਨਾਲ, ਮਾਡਲ ਦੋ ਹਜ਼ਾਰ ਤੇਈ,
ਮਾਡਲ ਤੇਈ ਮਾਡਲ, ਬਾਰਾਂ ਹਜ਼ਾਰ ਚੱਲੀ, ਫਸਟ ਓਨਰ, ਆਟੋਮੈਟਿਕ ਕਾਰ, ਸਾਢੇ ਬਾਰਾਂ ਲੱਖ ਦੀ।
ਬਾਰਾਂ ਹਜ਼ਾਰ ਚੱਲੀ, ਸਾਢੇ ਬਾਰਾਂ ਲੱਖ ਦੀ। ਹਾਂਜੀ, ਆਟੋਮੈਟਿਕ। ਇਹ ਚ ਵੀ ਲੱਖ ਤੋਂ ਡੇਢ ਲੱਖ ਹੀ ਡਾਊਨ ਪੇਮੈਂਟ ਲੈਣੀ ਤੁਹਾਡੇ ਕੋਲ।
ਹੂੰ ਬਾਕੀ ਹੋ ਜਾਊਗਾ ਲੋਨ।
ਲੋਨ ਹੋ ਜਾਊਗਾ।
ਠੀਕ ਹੈ ਜੀ।
ਆ ਜਾਓ ਅੱਗੇ, ਤੁਹਾਨੂੰ ਗੱਡੀ ਦਿਖਾਈਏ। ਕਰੇਟਾ ਕਾਲੇ ਰੰਗ ਦੀ, ਪੰਤਾਲੀ ਸੌ ਚੱਲੀ ਆ, ਪੰਤਾਲੀ ਸੌ ਚੱਲੀ ਕਰੇਟਾ ਪੈਟਰੋਲ ਤੇ।
ਓਕੇ।
ਐਸ ਆਪਸ਼ਨਲ ਮਾਡਲ ਹੈ।
ਠੀਕ ਹੈ, ਕਰੋ ਜੀ ਚੈੱਕ। ਨੰਬਰ ਦਿਖਾ ਦੀ ਮਿੱਤਰ ਅੱਗੇ।
ਨੰਬਰ ਦਿਖਾ ਦੇ ਆ, ਪੀ ਵੀ ਅੱਠ ਨੰਬਰ ਹੈ ਜੀ, ਫਸਟ ਓਨਰ ਦੀ ਕਾਰ ਹੈ।
ਠੀਕ ਹੈ।
ਮਾਡਲ ਪੱਚੀ ਆ।
ਪੱਚੀ ਮਾਡਲ, ਐਸ ਆਪਸ਼ਨਲ।
ਹਾਂਜੀ, S optional.
ਠੀਕ ਹੈ ਜੀ। ਪੈਟਰੋਲ ਕਿ ਡੀਜ਼ਲ?
ਪੈਟਰੋਲ ਤੇ ਜੀ।
ਪੈਟਰੋਲ ਦੀ। ਲਓ ਜੀ, ਕਰੋ ਚੈੱਕ ਅੰਦਰੋਂ। ਲਿਫਾਫੇ ਇਹਦੀਆਂ ਸੀਟਾਂ ਤੋਂ ਵੀ ਨਹੀਂ ਉਤਾਰੇ। ਤੇ ਇਹਦਾ ਰੇਟ ਭਾਜੀ?
ਇਹ ਭਾਜੀ ਰੇਟ ਹੈਗਾ ਜੀ ਚੌਦਾਂ ਲੱਖ ਦਸ ਹਜ਼ਾਰ ਰੁਪਏ ਜੀ।
ਚੌਦਾਂ ਲੱਖ ਦਸ ਹਜ਼ਾਰ।
ਚੌਦਾਂ ਲੱਖ ਦਸ ਹਜ਼ਾਰ ਰੁਪਏ।
ਠੀਕ ਹੈ, ਬਾਕੀ ਨਵੇਂ ਸਾਲ ਵਾਲੇ ਆਫਰ ਚ ਮਾਣ ਤਾਣ ਹੋ ਜਾਊਗਾ।
ਓ ਹੋ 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 ਹੋ, ਮੈਨੂੰ ਮੈਂ ਭੁੱਲ ਹੀ ਗਿਆ ਸੀ।
ਹੈਂ ਹਾਂ, ਠੀਕ ਹੈ ਜੀ।
ਕਰ ਦਿਆਂਗੇ ਮਾਣ ਤਾਣ, ਆ ਜਾਓ, ਕੋਈ ਗੱਲ ਨਹੀਂ। ਅੱਗੇ ਆਹ ਦਿਖਾਓ।
ਕਰੋ ਚੈੱਕ ਜੀ।
ਆਹ ਗੱਡੀ ਹੈਗੀ ਹੈ ਵੀਰ ਜੀ ਸਿਲੈਕਟ ਆਟੋਮੈਟਿਕ ਪੈਟਰੋਲ 'ਚ।
ਠੀਕ ਹੈ।
ਮਾਡਲ ਚੌਵੀ, ਚੱਲੀ ਪੰਦਰਾਂ ਹਜ਼ਾਰ।
ਹੂੰ ਹੂੰ
ਇਸ ਕਾਰ ਦੇ ਵਿੱਚ ਵੀ ਇੱਕੀ ਲੱਖ ਰੁਪਏ ਦੀ ਕਾਰ ਭਾਜੀ ਪੈਂਦੀ, ਇੱਕੀ ਸਾਢੇ ਇੱਕੀ ਲੱਖ ਦੀ ਔਨ ਰੋਡ।
ਹੂੰ ਹੂੰ
ਇਹ ਕਾਰ ਮੈਂ ਤੁਹਾਨੂੰ ਸਤਾਰਾਂ ਲੱਖ ਨੱਬੇ ਹਜ਼ਾਰ ਦੀ ਲਾ ਦੇਣੀ।
ਸਤਾਰਾਂ ਲੱਖ ਨੱਬੇ ਹਜ਼ਾਰ ਦੀ।
Select Petrol 'ਚ।
automatic petrol. ਠੀਕ ਹੈ ਜੀ।
ਸਿਰਫ ਪੰਦਰਾਂ ਹਜ਼ਾਰ ਚੱਲੀ।
ਸਿਰਫ ਪੰਦਰਾਂ ਹਜ਼ਾਰ ਚੱਲੀ। ਕਰੋ ਚੈੱਕ, ਕੰਡੀਸ਼ਨ ਦੀ ਬਿਲਕੁਲ ਨਵੀਂ, ਸੀਟ ਕਵਰ ਪੂਰੇ ਵਧੀਆ, ਸੱਤਰ ਮੈਟ ਤੇ ਕਿਆ ਬਾਤਾਂ ਹੀ ਹੋਈਆਂ ਪਈਆਂ ਨੇ ਗੱਡੀ ਦੀਆਂ।
ਕਿਆ ਹੀ ਬਾਤਾਂ ਨੇ। ਅੱਗੇ ਦਿਖਾ ਦਿਓ ਆਰਟੀਗਾ।
ਹਾਂਜੀ। ਆਰਟੀਗਾ।
ਆਰਟੀਗਾ ਚੌਵੀ ਮਾਡਲ, ਨੌਂ ਹਜ਼ਾਰ ਚੱਲੀ।
ਚੌਵੀ ਮਾਡਲ, ਨੌਂ ਹਜ਼ਾਰ ਚੱਲੀ।
ਨੌਂ ਹਜ਼ਾਰ ਚੱਲੀ, ਕੱਲੀ ਪੈਟਰੋਲ।
ਓਕੇ।
Not C N G, only petrol.
ਹੂੰ ਕੱਲੀ ਪੈਟਰੋਲ। ਠੀਕ ਹੈ ਜੀ।
ਕਾਰ ਬਿਲਕੁਲ ਜਿੱਦਾਂ ਸ਼ੋਰੂਮ 'ਚ ਲੈਣੀ ਉਹੀ ਚੀਜ਼ ਹੈ।
ਹੂੰ
ਲਿਫਾਫੇ ਮੈਂ ਚੜਵਾ ਦੂੰਗਾ ਗਾਹਕ ਨੂੰ ਤੇ ਨੰਬਰ ਦੇ ਉੱਤੇ ਸਟਿੱਕਰ ਲਾਲ ਲਵਾ ਦਿਆਂਗੇ ਤੇ ਲਾਲ ਚੁੰਨੀ ਪਾ ਦਿਆਂਗੇ।
ਹੂੰ ਠੀਕ ਹੈ। ਤੇ ਕੋਈ ਕਹਿ ਨਹੀਂ ਸਕਦਾ ਅੱਗੇ ਵੀ ਥੋੜੀ ਚੱਲੀ ਹੋਈ ਗੱਡੀ ਲਿੱਤੀ ਹੈ।
ਹਾਂ ਵੀ ਹਾਂ ਵੀ ਪੱਚੀ ਮਾਡਲ ਇੱਕ ਉਹ ਵੀ ਸ਼ੋਰੂਮ 'ਚ ਲੈਂਦੀ ਗੱਡੀ।
ਹਾਂ, ਨਵੀਂ ਲਿਆਂਦੀ ਹੈ ਬਿਲਕੁਲ।
ਵੇਟਿੰਗ ਤੇ ਕਾਰ ਆ, ਤੁਹਾਨੂੰ ਵੀ ਪਤਾ ਕਾਰ ਵੇਟਿੰਗ ਤੇ ਆ।
ਬਿਲਕੁਲ ਭਾਜੀ, ਬਿਲਕੁਲ ਵੇਟਿੰਗ ਤੇ।
ਇਹਦੇ ਤੇ ਤੇ ਅਸੀਂ ਡਾਊਨ ਪੇਮੈਂਟ ਤੁਹਾਡੀ ਕਰਾਵਾਂਗੇ ਸਵਾ ਕੁ ਲੱਖ ਰੁਪਈਆ, ਲੱਖ ਸਵਾ ਲੱਖ ਰੁਪਈਆ, ਤੇ ਨੌ ਲੱਖ ਸੱਤਰ ਹਜ਼ਾਰ ਦੀ ਗੱਡੀ ਹੈ।
ਪੈਸੇ ਸਵਾ ਲੱਖ, ਠੀਕ ਹੈ। ਠੀਕ ਹੈ।
ਤੇ ਅੱਠ ਤੋਂ ਸਾਢੇ ਅੱਠ ਲੱਖ ਦਾ ਲੋਨ ਡਾਊਨ, ਬਾਕੀ ਲੋਨ ਹੋ ਜਾਊਗਾ।
ਮਤਲਬ ਨੌ ਸੱਤਰ ਜੋ ਲੱਖ ਸਵਾ ਲੱਖ ਡਾਊਨ ਪੇਮੈਂਟ, ਬਾਕੀ ਲੋਨ ਹੋ ਜੂ। ਵਾਹ, ਠੀਕ ਹੈ ਜੀ। ਤੇ
ਜਿੱਦਾਂ ਕਿ ਆ ਗਈ ਹੈਰੀਅਰ, ਚਿੱਟੇ ਰੰਗ ਦੀ ਆਟੋਮੈਟਿਕ ਕਾਰ, ਆਟੋਮੈਟਿਕ ਗੱਡੀ ਹੈ, ਦੋ ਹਜ਼ਾਰ ਉੱਨੀ ਮਾਡਲ ਦੀ, ਫਸਟ ਓਨਰ ਦੀ।
ਦਿਖਾ ਵੀ ਚਿੱਟੇ ਰੰਗ ਦੇ ਵਿੱਚ। ਹੂੰ ਉੱਨੀ ਮਾਡਲ, ਫਸਟ ਓਨਰ,
ਹਾਂਜੀ, ਪਝੱਤਰ ਹਜ਼ਾਰ ਚੱਲੀ।
ਪਚੱਤਰ ਹਜ਼ਾਰ ਚੱਲੀ, ਆਟੋਮੈਟਿਕ ਡੀਜ਼ਲ ਕਾਰ।
ਪੰਜ ਮਿੰਟ ਕਰਦਾ। ਆਟੋਮੈਟਿਕ ਡੀਜ਼ਲ ਦੇ ਵਿੱਚ।
ਠੀਕ ਹੈ ਜੀ।
ਇਸ ਕਾਰ ਤੇ ਵੀ ਦਸ ਲੱਖ ਦਾ ਲੋਨ ਕਰਾ ਦਿਆਂਗੇ।
ਵੱਡੇ ਸਨਰੂਫ ਵਾਲੀ ਆ ਹੈ।
ਵੱਡੇ ਸਨਰੂਫ ਵਾਲੀ, ਵੁਡਨ ਇੰਟੀਰੀਅਰ ਵਾਲੀ।
ਹੂੰ ਕੀ ਬਾਤ ਹੈ।
ਦਸ ਲੱਖ ਰੁਪਏ ਦਾ ਲੋਨ ਕਰਾ ਦੇਣਾ ਭਾਜੀ ਕਾਰ ਤੇ, ਤੇ ਸਵਾ ਗਿਆਰਾਂ ਲੱਖ ਦੀ ਗੱਡੀ, ਸਵਾ ਲੱਖ ਡਾਊਨ।
ਦਸ ਲੱਖ ਦਾ ਲੋਨ, ਸਵਾ ਲੱਖ ਡਾਊਨ ਪੇਮੈਂਟ। ਲਓ ਜੀ, ਕਰੋ ਚੈੱਕ।
ਫਾਈਵ ਸੀਟਰ 'ਚ ਸੋਲਿਡ ਗੱਡੀ ਹੁੰਦੀ ਹੈ ਟਾਟਾ ਦੀ
ਬਿਲਕੁਲ, ਟਾਟਾ ਦੀ ਬਾਈ ਜੀ ਪੂਰੀ ਹੈਵੀ ਪੰਜ ਸਟਾਰ ਰੇਟਿੰਗ ਦੇ ਨਾਲ ਆਉਂਦੀ ਆ ਹੈਰੀਅਰ ਕਾਰ।
ਹੈਰੀਅਰ ਕਾਰ।
ਅੱਗੇ ਆ ਗਈ ਬਾਈ ਜੀ ਕਾਲੇ ਰੰਗ ਦੀ ਥਾਰ ਤੇ ਨੰਬਰ ਚੈੱਕ ਕਰਾ ਦੇ ਸਤਾਹਠ ਸੌ। ਦੱਸੋ ਜੀ।
ਸਤਾਹਠ ਸੌ ਤੇ ਭਾਜੀ ਗੱਡੀ ਦਾ ਪੱਚੀ ਮਾਡਲ ਆ, ਬਾਰਾਂ ਸੌ ਚੱਲੀ ਹੈ,
ਹੂੰ ਉਹ ਸਿਰਫ ਬਾਰਾਂ ਸੌ।
ਸਿਰਫ ਬਾਰਾਂ ਸੌ ਚੱਲੀ ਹੈ। ਅੰਦਰੋਂ ਨਿਗਾਹ ਤੇ ਕਰਾਓ, ਖੋਲਤੀ ਗੱਡੀ, ਅੰਦਰੋਂ ਨਿਗਾਹ ਮਰਾਓ ਮਾੜੇ, ਫੇਰਾ ਦਵਾਓ ਸਾਰਿਆਂ ਨੂੰ।
ਹਾਂ, ਲਓ ਜੀ, ਕਰੋ ਚੈੱਕ। ਪੱਚੀ ਮਾਡਲ, ਸਿਰਫ ਬਾਰਾਂ ਸੌ ਚੱਲੀ ਹੋਈ ਥਾਰ, ਟੂ ਡੋਰ।
ਥਾਰ ਟੂ ਡੋਰ
ਕਰੋ ਜੀ ਚੈੱਕ। ਠੀਕ ਹੈ ਜੀ।
ਕਾਰ ਦਿਖਾ ਦੇ, ਬਲੈਕ ਰੰਗ ਦੀ, ਨਵੀਂ ਨਵੀਂ ਦਾ ਮਤਲਬ ਨਵੀਂ ਸ਼ੋਰੂਮ।
ਹਾਂ ਬਿਲਕੁਲ। ਤੇ ਭਾਜੀ ਇਹਦਾ ਮਾਇਆ ਕਿੰਨੀ ਦੀ?
ਇਹਦੇ ਨਾਲ ਦੀ ਸਾਡੇ ਕੋਲ ਤਿੰਨ ਸੌ ਚੱਲੀ ਆ ਰਹੀ ਹੈ, ਜੇ ਕਿਸੇ ਨੇ ਲੈਣੀ ਹੋਵੇ ਵਾਈਟ ਰੰਗ ਦੀ।
ਅੱਛਾ, ਹਾਂ,
ਉਹ 'ਚ ਸੀਟ ਕਵਰ, ਆਰਮ ਰੈਸਟ, ਬੈਕ ਕੈਮਰਾ, ਸੇਮ ਇਹੀ ਮਾਡਲ ਦੀ ਕਾਰ ਹੈ, ਸਿਰਫ ਤਿੰਨ ਸੌ ਚੱਲੀ।
ਇਹ ਬਾਰਾਂ ਸੌ ਚੱਲੀ, ਉਹ ਤਿੰਨ ਸੌ ਚੱਲੀ।
ਉਹ ਤਿੰਨ ਸੌ ਚੱਲੀ।
ਉਹ ਰੰਗ ਚਿੱਟਾ ਬਸ।
ਉਹ ਚਿੱਟਾ।
ਠੀਕ ਹੈ।
ਜੇ ਕਿਸੇ ਵੀਰ ਨੇ ਵਾਈਟ ਕਾਰ ਲੈਣੀ ਹੋਵੇ, ਉਹ ਵੀ ਕਾਰ ਆਪਾਂ ਤੁਹਾਨੂੰ ਤੇਰਾਂ ਲੱਖ ਨੱਬੇ ਹਜ਼ਾਰ ਦੀ ਲੈ ਦਾਂਗੇ। ਚਾਹੇ ਕਾਲੀ ਲੈਣ ਆ ਜਾਓ ਤੇ ਚਾਹੇ ਚਿੱਟੀ ਲੈਣ ਆ ਜਾਓ।
ਤੇਰਾਂ ਲੱਖ ਨੱਬੇ ਹਜ਼ਾਰ ਦੀ ਇਹ ਮਿਲ ਜੂ, ਤੇਰਾਂ ਨੱਬੇ ਦੀ ਉਹ ਮਿਲ ਜੂ।
ਉਹ ਮਿਲ ਜੂ।
ਤੇ ਇਹਨਾਂ ਵਾਸਤੇ ਡਾਊਨ ਪੇਮੈਂਟ ਇੱਕ ਨੱਬੇ?
ਨਹੀਂ, ਦੋ ਨੱਬੇ।
ਦੋ ਨੱਬੇ।
ਤਿੰਨ ਲੱਖ, ਢਾਈ ਤਿੰਨ ਲੱਖ ਚਾਹੀਦਾ ਹੀ ਆ ਭਾਜੀ।
ਠੀਕ ਹੈ, ਬਾਕੀ ਲੋਨ ਹੋ ਜਾਊਗਾ।
ਬਾਕੀ ਲੋਨ ਹੋ ਜੂ।
ਤੇ ਅੱਗੇ ਗ੍ਰੇ ਕਲਰ
ਅੱਗੇ ਆ ਗਈ ਗ੍ਰੇ ਰੰਗ ਦੀ ਥਾਰ।
ਹੂੰ
ਥਾਰ ਹੈਗੀ ਆ ਅਲੋਇਆਂ ਵਾਲੀ, ਵੀਹ ਹਜ਼ਾਰ ਚੱਲੀ, ਫੋਰ ਬਾਈ ਫੋਰ।
ਵੀਹ ਹਜ਼ਾਰ ਚੱਲੀ।
ਵੀਹ ਹਜ਼ਾਰ ਚੱਲੀ, ਇਹ ਚ ਗ੍ਰਿਲ, ਪ੍ਰੋਜੈਕਟਰ ਲਾਈਟਾਂ।
ਹੂੰ ਹੂੰ
ਇਹ ਕਾਰ ਤੁਹਾਨੂੰ ਸਾਢੇ ਚੌਦਾਂ ਲੱਖ ਦੀ ਲਾ ਦਾਂਗੇ।
ਸਾਢੇ ਚੌਦਾਂ ਲੱਖ ਦੀ।
ਸਾਢੇ ਚੌਦਾਂ ਲੱਖ।
ਫੋਰ ਬਾਈ ਫੋਰ।
ਫੋਰ ਬਾਈ ਫੋਰ ਮੈਨੂਅਲ ਦੇ ਵਿੱਚ।
ਮੈਨੂਅਲ ਦੇ ਵਿੱਚ, ਮਾਡਲ ਦੋ ਹਜ਼ਾਰ ਤੇਈ, ਸਿਰਫ ਵੀਹ ਹਜ਼ਾਰ ਚੱਲੀ, ਫੋਰ ਬਾਈ ਫੋਰ ਮੈਨੂਅਲ ਡੀਜ਼ਲ।
ਫੋਰ ਬਾਈ ਫੋਰ ਮੈਨੂਅਲ।
ਠੀਕ ਹੈ ਜੀ, ਸਾਢੇ ਚੌਦਾਂ ਦੀ ਗੱਡੀ ਮਿਲ ਜੂ, ਤਿੰਨ ਲੱਖ ਇਹਦਾ ਡਾਊਨ ਪੇਮੈਂਟ?
ਤਿੰਨ ਲੱਖ ਹੀ ਇਹਦੀ, ਨਹੀਂ, ਦੋ ਦੋ ਸਵਾ ਦੋ ਵੀ ਦੇ ਦਿਓ।
ਓਕੇ।
ਪੇਪਰ ਵਧੀਆ ਹੋਣਗੇ, ਮੈਂ ਦੋ ਸਵਾ ਦੋ ਚ ਵੀ ਕਰਾ ਦੂੰਗਾ।
ਠੀਕ ਹੈ ਜੀ।
ਅੱਗੇ ਆਹ ਗੱਡੀ ਹੈ ਇਹਦੀ ਇਹਦੀ ਸਵਾ ਲੱਖ ਤੋਂ ਡੇਢ ਲੱਖ ਪੇਮੈਂਟ, ਡਾਊਨ ਪੇਮੈਂਟ।
ਹੂੰ
ਇਹ ਪੰਦਰਾਂ ਲੱਖ ਪੱਚੀ ਹਜ਼ਾਰ ਦੀ ਆ।
ਹੂੰ
ਚੌਵੀ ਮਾਡਲ, ਸੱਤ ਹਜ਼ਾਰ ਚੱਲੀ, ਪੈਟਰੋਲ।
ਲਓ ਜੀ।
ਨੰਬਰ ਵੀ ਬਹੁਤ ਸੋਹਣਾ ਲੱਗਾ ਇਹਨੂੰ ਭਾਈ।
ਚੌਵੀ ਮਾਡਲ, ਸਿਰਫ ਸੱਤ ਹਜ਼ਾਰ ਚੱਲੀ ਹੋਈ, ਪੈਟਰੋਲ ਦੀ ਥਾਰ।
ਪੈਟਰੋਲ ਦੀ ਕਾਰ ਥਾਰ, ਹਾਂ।
ਲੈ ਵੀ ਅੰਦਰੋਂ ਵੀ ਦਿਖਾ ਦੇ।
ਇਹਨੂੰ ਵੀ ਪ੍ਰੋਜੈਕਟਰ ਲਾਈਟਾਂ, ਫੋਗ ਲਾਈਟਾਂ।
ਹਾਂ, ਸਮਾਨ ਕਾਫੀ ਕੁਝ ਲੱਗਿਆ ਹੋਇਆ। ਕਿੰਨਾ ਰੇਟ ਭਾਜੀ ਕਿਹਾ ਇਹਦਾ?
ਇਹ ਵੀਰ ਜੀ ਥਾਰ ਲੈ ਦੇਣੀ ਤੁਹਾਨੂੰ ਪੰਦਰਾਂ ਲੱਖ ਪੱਚੀ ਹਜ਼ਾਰ ਦੀ ਤੇ ਸਵਾ ਲੱਖ ਡਾਊਨ ਪੇਮੈਂਟ।
ਲਓ ਜੀ, ਸਵਾ ਲੱਖ ਡਾਊਨ ਪੇਮੈਂਟ, ਬਾਕੀ ਹੋ ਜੂ loan, four by four automatic petrol Thar.
Petrol ਦੇ ਵਿੱਚ।
ਅੱਗੇ ਆ ਗਈ ਬਾਈ ਜੀ ਸਵਿਫਟ ਕਾਰ, ਦੱਸਿਓ ਭਾਜੀ।
ਭਾਜੀ, ਸਵਿਫਟ ਹੈਗੀ ਹੈ ਦੋ ਹਜ਼ਾਰ ਇੱਕੀ, ਸੈਕਿੰਡ ਓਨਰ ਦੀ ਕਾਰ ਹੈ।
ਹੂੰ ਠੀਕ ਹੈ।
V X I model ਆ।
ਹੂੰ
ਕਾਰ ਦਿਖਾ ਦਿਓ ਅੰਦਰੋਂ ਬਾਹਰੋਂ, ਲਿਫਾਫੇ ਤੱਕ ਹਾਲੇ ਤੱਕ ਕਾਰ ਨੂੰ ਲੱਗੇ ਭਾਜੀ।
ਠੀਕ ਹੈ।
ਬਹੁਤ ਸੋਹਣੀ ਔਰ ਬਹੁਤ ਜੈਨੂਅਨ ਜੀ ਕਾਰ ਹੈ, ਸਾਢੇ ਪੰਜ ਲੱਖ ਰੁਪਏ ਦੀ।
ਸਾਢੇ ਪੰਜ ਲੱਖ ਦੀ।
ਸਾਢੇ ਪੰਜ ਲੱਖ ਰੁਪਏ ਦੀ, ਇੱਕੀ ਮਾਡਲ।
ਇੱਕੀ ਮਾਡਲ V X I, ਚਾਰ ਸਿਲੰਡਰ ਇੰਜਨ ਵਾਲੀ ਕਾਰ।
ਚਾਰ ਸਿਲੰਡਰ ਇੰਜਨ ਵਾਲੀ।
ਤੇ ਕੰਡੀਸ਼ਨ ਦੀ ਸਾਫ ਸੁਥਰੀ, ਨਵੇਂ ਸੀਟ ਕਵਰ। ਤੇ ਚੱਲੀ ਕਿੰਨੀ ਹੈ ਭਾਜੀ ਕਾਰ ਇਹ?
ਚੱਲੀ ਪੰਜਾਹ ਹਜ਼ਾਰ।
ਪੰਜਾਹ ਹਜ਼ਾਰ ਚੱਲੀ ਹੋਈ, ਐਕਸਟਰਾ ਲਾਈਟਰ ਬਹੁਤ ਸੋਹਣੇ।
ਹਾਂਜੀ।
ਤੇ ਡਾਊਨ ਪੇਮੈਂਟ ਇਹਦੀ ਕਿੰਨੀ ਚਾਹੀਦੀ ਹੈ?
ਇਹਦੀ ਡਾਊਨ ਪੇਮੈਂਟ ਲੱਖ ਰੁਪਏ ਜੀ।
ਲੈ ਆਓ ਜੀ, ਬਾਕੀ ਹੋ ਜੂ ਲੋਨ। ਅੱਗੇ ਆ ਗਈ ਬਾਈ ਜੀ ਕਾਲੇ ਰੰਗ ਦੀ ਕੀਆ ਸੋਨੇਟ, ਨੰਬਰ ਚੈੱਕ ਕਰੋ, ਸਤੱਤਰ ਛਿਆਸੀ ਸੱਤ ਸੌ ਛਿਆਸੀ।
ਜੈਸੇ ਭਾਈ ਸਤੱਤਰ ਛਿਆਸੀ ਨੰਬਰ ਦੀ ਕਾਰ ਹੈ।
ਹਾਂ।
ਕਾਰ ਹੈਗੀ ਫਸਟ ਓਨਰ, ਅੜਤਾਲੀ ਹਜ਼ਾਰ ਚੱਲੀ।
ਠੀਕ ਹੈ।
ਕੰਪਨੀ ਰਿਕਾਰਡ ਆ, ਪੈਟਰੋਲ ਦੀ ਗੱਡੀ ਹੈ।
ਹੂੰ
ਇਸ ਕਾਰ ਤੇ ਵੀ ਮੈਂ ਕਾ- ਲੱਖ ਰੁਪਏ ਡਾਊਨ ਪੇਮੈਂਟ ਲੈਣੀ ਸਰ।
ਠੀਕ ਹੈ।
ਜਿਸ ਬੰਦੇ ਦਾ ਪੇ- ਪੇਪਰ ਵਧੀਆ ਹੋਏ, ਸੱਤ ਲੱਖ ਪੈਂਹਠ ਹਜ਼ਾਰ ਰੁਪਏ ਦੀ ਕਾਰ ਹੈ।
ਹੂੰ
ਛੇ ਪੈਂਹਠ ਦਾ ਲੋਨ ਕਰਾ ਦਿਆਂਗੇ।
ਸੱਤ ਪੈਂਹਠ ਦੀ ਗੱਡੀ ਮਿਲ ਜੂ, ਛੇ ਪੈਂਹਠ ਦਾ ਲੋਨ ਹੋ ਜੂ, ਲੱਖ ਰੁਪਿਆ ਲਿਆਓ ਡਾਊਨ ਪੇਮੈਂਟ ਤੇ, ਤੇ ਕਾਲੇ ਰੰਗ ਦੀ ਸੋਨਟ ਲੈ ਕੇ ਜਾਓ।
ਕਾਲੇ ਰੰਗ ਦੀ ਸੋਨਟ ਲੈ ਕੇ ਜਾਓ ਔਰ ਕਾਰ ਬਹੁਤ ਵਧੀਆ, ਪਹਿਲੇ ਨਾਮ ਦੀ, ਵੀਆਈਪੀ ਨੰਬਰ ਦੇ ਵਿੱਚ ਕਾਰ ਹੈ।
ਹੂੰ ਬਹੁਤ ਸੋਹਣੀ।
ਬਹੁਤ ਸੋਹਣੀ।
ਕਰੋ ਜੀ ਚੈੱਕ। ਤੇ ਅਗਲੀ ਗੱਡੀ ਕਿਹੜੀ ਦਿਖਾਉਣੀ ਹੈ ਭਾਜੀ?
ਅਗਲੀ ਦਿਖਾਓ ਭਾਜੀ ਆ ਕਾਰ।
ਆ ਸੈਲਟੋਸ।
ਸੈਲਟੋ ਦਿਖਾਓ ਡੀਜ਼ਲ ਤੇ।
ਲੈ ਦਿਖਾ ਮਿੱਤਰਾ।
ਸੈਲਟੋ ਦਿਖਾਓ ਡੀਜ਼ਲ ਤੇ, ਘੱਟ ਬਜਟ ਦੀ ਕਾਰ ਹੈ।
ਹਾਂ।
ਪੁਸ਼ ਬਟਨ ਸਟਾਰਟ ਵਾਲੀ।
ਪੁਸ਼ ਬਟਨ ਸਟਾਰਟ ਵਾਲੀ ਸੈਲਟੋਸ ਡੀਜ਼ਲ, ਘੱਟ ਬਜਟ ਵਾਲੀ।
ਦਸ ਲੱਖ ਪੈਂਹਠ ਹਜ਼ਾਰ ਰੁਪਏ ਦੀ ਕਾਰ ਲੈ ਦੇਣੀ।
ਦਸ ਲੱਖ ਪੈਂਹਠ ਹਜ਼ਾਰ ਦੀ।
ਸੈਲ- ਸੋ- ਸੈਲਟੋਸ।
ਹਾਂ, ਮਾਡਲ ਕਿਹੜਾ ਇਹ?
ਮਾਡਲ ਦੋ ਹਜ਼ਾਰ ਇੱਕੀ।
ਇੱਕੀ ਮਾਡਲ ਡੀਜ਼ਲ ਦੀ ਪੁਸ਼ ਬਟਨ ਸਟਾਰਟ ਵਾਲੀ ਦਸ ਲੱਖ ਪੈਂਹਠ ਹਜ਼ਾਰ ਚ ਗੱਡੀ ਮਿਲ ਜੂ।
ਫਸਟ ਓਨਰ ਦੀ।
First owner.
First owner ਦੀ।
ਠੀਕ ਹੈ।
ਅੱਗੇ ਆ ਦਿਖਾਓ ਬਰੀਜ਼ਾ ਆਟੋਮੈਟਿਕ।
ਲੈ ਜੀ, ਦਿਖਾ ਦੇ ਗ੍ਰੇ ਕਲਰ ਦੀ ਬਰੀਜ਼ਾ।
ਬਰੀਜ਼ਾ ਆਟੋਮੈਟਿਕ ਦੇ ਵਿੱਚ ਡੀਜ਼ਲ।
ਹੂੰ
ਦੂਜੇ ਨਾਂ ਦੀ, ਛਿਹੱਤਰ ਹਜ਼ਾਰ ਚੱਲੀ ਕਾਰ।
ਹੂੰ
ਕਾਰ ਦਿਖਾਓ ਅੰਦਰੋਂ, ਸੀਟ ਸੂਟ ਕਵਰ, ਅਲੋਏ ਦਿਖਾ ਦਿਓ।
ਹੂੰ
Z D I top model ਦੀ ਕਾਰ ਹੈ।
ਹੂੰ ਤੇ ਇਹਦਾ ਰੇਟ?
ਇਹ ਵੀਰ ਜੀ ਤੁਹਾਨੂੰ ਪੈਣੀ ਹੈ ਕਾਰ ਸੱਤ ਲੱਖ ਨੱਬੇ ਹਜ਼ਾਰ ਰੁਪਏ ਦੀ।
ਸੱਤ ਲੱਖ ਨੱਬੇ ਹਜ਼ਾਰ ਦੀ, ਡੀਜ਼ਲ ਦੀ ਆਟੋਮੈਟਿਕ ਬਰੀਜਾ।
ਨੱਬੇ ਹਜ਼ਾਰ ਰੁਪਏ ਦੀ, ਆਟੋਮੈਟਿਕ ਬਰੀਜਾ।
ਠੀਕ ਹੈ ਜੀ।
ਅੱਗੇ ਆ ਗਈ ਐਕਸ ਯੂ ਵੀ ਸੱਤ ਸੌ,
ਲੈ ਮਿੱਤਰਾ, ਆਹ ਦਿਖਾ, ਨੀਲੇ ਰੰਗ ਦੀ, ਕਾਲੇ ਨੀਲੇ ਰੰਗ ਦੀ X U V ਸੱਤ ਸੌ।
ਕਾਲੇ B M W ਵਾਲਾ ਕਲਰ ਹੈ।
ਹੂੰ
ਗੱਡੀ ਹੈਗੀ ਹੈ ਬਾਈ ਮਾਡਲ ਦੀ, ਡੀਜ਼ਲ ਦੀ।
ਠੀਕ ਹੈ।
ਨੰਬਰ ਦੇਖ ਲਓ ਸਾਡੇ ਕੋਲ ਸਾਰੇ ਤੁਹਾਨੂੰ ਵੀ ਆਈ ਪੀ ਮਿਲਣੇ।
ਛਿਹੱਤਰ ਸਤੱਤਰ, ਬਿਲਕੁਲ।
ਪੰਤਾਲੀ ਹਜ਼ਾਰ ਚੱਲੀ।
ਹੂੰ
ਇਹ ਕਾਰ ਤੇ ਵੀ ਅਸੀਂ ਦੋ ਲੱਖ ਰੁਪਏ ਡਾਊਨ ਪੇਮੈਂਟ ਲੈਣੀ ਤੁਹਾਡੇ ਕੋਲ।
ਠੀਕ ਹੈ।
ਸਾਢੇ ਸਤਾਰਾਂ ਲੱਖ ਰੁਪਏ ਦੀ ਕਾਰ ਹੈ, ਦੋ ਲੱਖ ਰੁਪਏ ਤੁਹਾਡੇ ਕੋਲ ਲੈਣਾ, ਬਾਕੀ ਕਰਾ ਦੇਣਾ ਇਸ ਕਾਰ ਦੇ ਉੱਤੇ ਲੋਨ।
ਠੀਕ ਹੈ ਜੀ। ਲਓ ਜੀ, ਬਾਕੀ ਹੋ ਜਾਊਗਾ ਲੋਨ।
ਗੱਡੀ ਦਿਖਾ ਦਿਓ ਅੰਦਰੋਂ ਬਾਹਰੋਂ ਸਾਰੇ ਪਾਸਿਓਂ।
ਕਰੋ ਚੈੱਕ, ਟੌਪ ਮਾਡਲ ਗੱਡੀ ਆ, A X seven L luxury ਆਟੋਮੈਟਿਕ, ਪੰਤਾਲੀ ਹਜ਼ਾਰ ਚੱਲੀ, ਬਾਈ ਮਾਡਲ, ਫਸਟ ਓਨਰ।
ਹਾਂਜੀ,
ਰੰਗ ਤੁਹਾਡੇ ਸਾਹਮਣੇ ਆ, ਕੰਡੀਸ਼ਨ ਤੁਹਾਡੇ ਸਾਹਮਣੇ ਆ।
ਡੀਜ਼ਲ ਦੀ ਕਾਰ, ਆਟੋਮੈਟਿਕ ਜੈਟਾ ਕਾਰ ਆ, ਐਸ ਕ੍ਰਾਸ ਆਟੋਮੈਟਿਕ ਪੈਟਰੋਲ ਤੇ ਵੀਹ ਮਾਡਲ।
ਹਾਂ, ਐਸ ਕ੍ਰੋਸ ਨਵੀਂ ਸ਼ੇਪ ਵਾਲੀ ਜੀ।
ਅੱਗੇ ਆਹ ਦਿਖਾਓ ਆਟੋਮੈਟਿਕ ਦੇ ਵਿੱਚ।
ਲਓ ਜੀ, ਕਰੋ ਚੈੱਕ।
ਭਾਈ ਇਹ ਵੀ ਕਾਰ ਗਹਿਣਾ ਹੀ ਆ, ਜਿਹੜਾ ਬੰਦਾ ਗੱਡੀ ਇਹ ਲੈ ਕੇ ਜਾਏਗਾ ਤੇ ਯਾਦ ਕਰੇਗਾ।
ਅੱਛਾ, ਹਾਂ, ਯਾਦ ਕਰੂਗਾ ਵੀ ਕਿ ਗੱਡੀ ਲੈ ਕੇ ਆਏ ਸੀ ਜਲੰਧਰ ਕਾਰ ਤੋਂ।
ਹਾਂਜੀ, ਮਾਡਲ ਦੋ ਹਜ਼ਾਰ ਵੀਹ, ਡੀਜ਼ਲ ਦੀ ਆਟੋਮੈਟਿਕ ਕਾਰ।
ਮਾਡਲ ਭਾਜੀ ਕਿੰਨਾ ਹੈ? ਹਾਂ, ਡੀਜ਼ਲ ਦੀ ਆਟੋਮੈਟਿਕ ਕਾਰ।
ਕਾਰ ਦਿਖਾ ਕਰੀ ਸਾਰੀ ਵਿਦਆਊਟ ਟੱਚਿੰਗ, ਮਤਲਬ ਕੋਈ ਟੱਚਿੰਗ ਵੀ ਨਹੀਂ ਕਾਰ ਨੂੰ, ਬੰਪਰ ਵੀ ਤੱਕ ਓਰੀਜਨਲ ਆ ਕਾਰ ਦੇ,
ਹਾਂ ਹੂੰ ਤੇ ਸਾਰੀ ਫੀਚਰ ਨੇ ਇਹਦੇ 'ਚ।
ਸਾਰੇ ਫੀਚਰ ਨੇ।
ਡੀਜ਼ਲ ਦੀ ਕਾਰ ਹੈ, ਗੱਡੀ ਭਾਜੀ ਲੌਕ ਆ।
ਕੋਈ ਨਹੀਂ, ਇੱਥੇ ਦਿਖਾ ਦਿਓ, ਆਟੋਮੈਟਿਕ ਗੀਅਰ ਵਾਲੀ ਹੈ,
ਆਟੋਮੈਟਿਕ ਗੇਅਰ ਵਾਲੀ ਦਿਖਾ ਦੇ ਮਿੱਤਰਾ, ਸਨਰੂਫ, ਆਟੋਮੈਟਿਕ ਗੇਅਰ।
ਦਿਖਾ ਦਿਓ। ਗੱਡੀ ਤਾਂ ਖੋਲੀ ਪਈ ਵੀਰ ਜੀ, ਇੱਧਰ ਦਿਖਾ ਦੇ।
ਲਓ ਜੀ, ਸੀਟਾਂ ਤੋਂ ਅੱਗੇ ਹੋ ਕੇ ਦਿਖਾ ਦੇ ਮਾੜਾ ਜਿਹਾ। Automatic gear, sunroof, push button start, feature ਸਾਰੇ ਆ ਗਏ। X U V ਪੰਜ ਸੌ,
ਪੰਜ ਸੌ
ਵੀਹ ਮਾਡਲ ਭਾਜੀ,
ਵੀਹ ਮਾਡਲ, ਬਾਰਾਂ ਲੱਖ ਨੱਬੇ ਹਜ਼ਾਰ ਰੁਪਏ ਦੀ,
ਬਾਰਾਂ ਲੱਖ ਨੱਬੇ ਹਜ਼ਾਰ ਦੀ, ਦੋ ਨੱਬੇ ਬਹੁਤਾ ਡਾਊਨ ਪੇਮੈਂਟ, ਬਾਕੀ ਹੋ ਜੂ ਲੋਨ।
ਦੋ ਨੱਬੇ ਡਾਊਨ ਪੇਮੈਂਟ ਬਹੁਤ, ਦਸ ਲੱਖ ਲੋਨ ਕਰ ਦਾਂਗੇ।
ਅੱਗੇ ਆ ਗਈ ਬਾਈ ਜੀ ਸਵਿਫਟ ਕਾਰ, ਦੱਸਿਓ ਜੀ।
ਅੱਗੇ ਭਾਜੀ ਸਵਿਫਟ ਹੈਗੀ ਹੈ ਚਾਰ ਸਿਲੰਡਰ ਵਾਲੀ, ਅਲੋਏ ਟਾਇਰ ਪਏ ਹੋਏ ਆ, ਫਸਟ ਓਨਰ ਦੀ ਕਾਰ ਆ, ਚਾਲੀ ਤੋਂ ਪੰਤਾਲੀ ਹਜ਼ਾਰ ਚੱਲੀ।
ਹੂੰ ਠੀਕ ਹੈ।
ਜਿਹੜਾ ਉਹ ਨਵਾਂ ਸਟੀਰੀਓ ਨਹੀਂ ਕੰਪਨੀ ਨੇ ਦੇਤਾ ਸੀ, ਮੈਟਿੰਗ ਵੀ ਹੋਈ ਹੋਈ ਕਾਰ ਨੂੰ, ਅਸੈਸਰੀ ਵੀ ਸਾਰੀ ਲੱਗੀ ਆ, ਕਾਰ ਬਹੁਤ ਵਧੀਆ।
ਹੂੰ ਠੀਕ ਹੈ।
ਇਹ ਗੱਡੀ ਆਪਾਂ ਤੁਹਾਨੂੰ ਸਾਢੇ ਛੇ ਲੱਖ ਰੁਪਏ ਦੀ ਲਾ ਦੇਣੀ ਹੈ, ਸਾਢੇ ਛੇ ਲੱਖ ਦੀ, ਤੇਈ ਮਾਡਲ ਦੀ, ਪਹਿਲੇ ਨਾਂ ਦੀ ਸਵਿਫਟ
ਸਾਢੇ ਛੇ ਲੱਖ ਦੀ, ਤੇਈ ਮਾਡਲ, ਪਹਿਲੇ ਨਾਂ ਦੀ, V X I petrol, accessory ਪੂਰੀ ਲੱਗੀ ਹੋਈ ਆ।
petrol. ਜਿੱਦਾਂ ਆਪਣੇ ਕੋਲ ਹੋਰ ਸਟਾਕ ਵੀ ਦਿਖਾ ਦੇ ਕਰੀ ਸਾਰਾ ਘੁਮਾ ਦੇ, ਗੱਡੀਆਂ ਬਹੁਤ ਨੇ ਜਿੱਦਾਂ ਸਾਰੀਆਂ ਤੁਹਾਨੂੰ ਪਤਾ ਹੀ ਆ।
ਹਾਂ, ਘੁਮਾ ਦੇ ਮਿੱਤਰਾ। ਹੂੰ
ਆਪਣੇ ਕੋਲ ਕੈਟਲੌਗ ਬਣੀ ਹੋਈ ਆ, ਜਿਹੜੇ ਨੰਬਰ ਕੈਟਲੌਗ ਵਾਲੇ ਆ ਉਹ ਤੁਹਾਨੂੰ ਨਾਲ ਦੇ ਦਿਆਂਗੇ।
ਹੂੰ
ਉਸ ਨੰਬਰ 'ਤੇ ਤੁਸੀਂ ਜਦੋਂ ਵੀ ਮੈਸੇਜ ਕਰੋਗੇ, ਜਿਹੜਾ ਵੀ ਵੀਡੀਓ ਦੇਖਦਾ, ਕਿਸੇ ਟਾਈਮ ਅਸੀਂ ਫੋਨ ਸਾਡੇ ਕੋਲ ਨਹੀਂ ਚੱਕ ਹੁੰਦਾ ਜਾਂ ਕਿਸੇ ਟਾਈਮ ਅਸੀਂ ਬਿਜ਼ੀ ਹੁੰਦੇ ਆ, ਜਾਂ ਸਾਡਾ ਸ਼ੋਰੂਮ ਦਾ ਜਿੰਨਾ ਟਾਈਮ ਹੈਗਾ ਦਸ ਤੋਂ ਸਾਢੇ ਛੇ ਵਜੇ ਤੱਕ, ਜੇ ਉਸ ਦੌਰਾਨ ਫੋਨ ਕਿਸੇ ਲਈ ਨਹੀਂ ਚੱਕ ਹੁੰਦਾ ਤਾਂ ਇੱਕ ਮੈਸੇਜ ਪਾ ਦਿਓ, ਤੁਹਾਨੂੰ ਇੱਕ ਲਿੰਕ ਆ ਜਾਏਗਾ।
ਹੂੰ ਹੂੰ
ਜਦੋਂ ਲਿੰਕ ਆਏਗਾ ਉਹਦੇ 'ਤੇ ਸਾਰੀਆਂ ਤੁਹਾਨੂੰ ਕਾਰ ਦੀਆਂ ਫੋਟੋਜ਼, ਰੇਟ, ਪ੍ਰਾਈਸ ਲਿਸਟ ਕਿੰਨੀ ਚੱਲੀ ਹੈ, ਸਾਰਾ ਕੁਝ ਲਿਖਿਆ ਆ ਜਾਊਗਾ।
ਸਾਰਾ ਕੁਝ ਮਿਲ ਜੂਗਾ। ਹੂੰ
ਔਰ ਅਸੀਂ ਚਾਹੁੰਦੇ ਹਾਂ ਵੀ ਤੁਹਾਡਾ ਜਿਹੜਾ ਲੋਨ ਹੈ, ਵਧੀਆ ਪੇਪਰ ਤੁਸੀਂ ਲੈ ਕੇ ਆਓ ਆਪਣੇ ਕੋਲ, ਸਾਡੇ ਕੋਲ ਛੇ ਮਹੀਨੇ ਦੀ ਬੈਂਕ ਸਟੇਟਮੈਂਟ।
ਹੂੰ
ਜੇ ਤੁਹਾਡੀ ਸਟੇਟਮੈਂਟ ਵਗੈਰਾ ਹੋਏਗੀ ਤਾਂ ਫਿਰ ਤੁਹਾਨੂੰ ਅਸੀਂ ਦੋ ਤਿੰਨ ਘੰਟਿਆਂ ਦੇ ਵਿੱਚ ਹੋ ਸਕਦਾ ਕਾਰ ਦਾ ਲੋਨ ਕਰਾ ਕੇ ਦੇ ਦਈਏ, ਜੇ ਕਿਸੇ ਬੰਦੇ ਦੀ ਪ੍ਰੋਫਾਈਲ ਅੱਛੀ ਹੈ।
ਹੂੰ
ਬਾਕੀ ਤੁਸੀਂ ਆਧਾਰ ਕਾਰਡ, ਪੈਨ ਕਾਰਡ, ਛੇ ਮਹੀਨੇ ਦੀ ਬੈਂਕ ਸਟੇਟਮੈਂਟ, ਬਿੱਲੇ ਬਿੱਲ ਲੈ ਆਓ, ਫੋਟੋ ਲੈ ਆਓ ਪਾਸਪੋਰਟ ਸਾਈਜ਼ ਦੀ।
ਆਧਾਰ ਕਾਰਡ, ਛੇ ਮਹੀਨੇ ਦੀ ਬੈਂਕ ਬਿਜਲੀ ਦਾ ਬਿੱਲ ਵੀ ਚਾਹੀਦਾ। ਹੂੰ
ਇਹ ਫਿਜ਼ੀਕਲ ਹੋਣੀਆਂ ਚਾਹੀਦੀਆਂ ਚੀਜ਼ਾਂ। ਕੀ ਹੁੰਦਾ, ਆਪਾਂ ਵੀਡੀਓ ਦੇਖਦੇ ਹਾਂ, ਗੱਡੀ ਜੱਚਦੀ ਆ, ਆਪਾਂ ਸੋਚਦੇ ਹਾਂ ਵੀ ਚਲੀਏ, ਪਰ ਪੇਪਰ ਲੈ ਕੇ ਆਓ, ਫਿਰ ਤੁਹਾਨੂੰ ਦੁਬਾਰਾ ਜਾਣਾ ਪੈਂਦਾ, ਫਿਰ ਕਸਟਮਰ ਨੂੰ ਉਨੀ ਹੀ ਪਰੇਸ਼ਾਨੀ ਹੁੰਦੀ ਹੈ।
ਹੂੰ ਬਿਲਕੁਲ। ਲਓ ਮਿੱਤਰੋ, ਇਹਨਾਂ 'ਚ ਕੋਈ ਵੀ ਗੱਡੀ ਲੈਣੀ ਆ ਤਾਂ ਤੁਸੀਂ ਪਹੁੰਚੋ Jalandhar cars, jalandhar ਸ਼ਹਿਰ, ਪਠਾਨਕੋਟ ਤੋਂ
ਪਠਾਨਕੋਟ ਰੋਡ ਦੇ ਉੱਤੇ ਆਪਣਾ ਸ਼ੋਰੂਮ ਹੈ, ਫੋਰਟਿਸ ਹਸਪੀਟਲ ਦੇ ਨਾਲ।
ਹਾਂ।
ਸ਼੍ਰੀਮਨ ਦਾ ਹੁਣ ਵੇਖ ਗਿਆ ਆ, ਉੱਥੇ ਸ਼੍ਰੀਮਨ ਜਗ੍ਹਾ
ਫੋਰਟਿਸ ਦੇ ਬੋਰਡ ਲੱਗ ਗਏ।
ਤੇ ਤੁਸੀਂ ਆਓ, ਅਸੀਂ ਤੁਹਾਡੀ ਸੇਵਾ ਲਈ ਹਾਜ਼ਰ ਹਾਂ।
ਠੀਕ ਹੈ ਜੀ।
ਕਿਸੇ ਟਾਈਮ ਫੋਨ ਨਹੀਂ ਚੱਕ ਹੁੰਦਾ ਤੇ ਤੁਸੀਂ ਮੈਸੇਜ ਜ਼ਰੂਰ ਪਾ ਦਿਆ ਕਰੋ, ਫਿਰ ਤੁਹਾਨੂੰ ਉਹਦੀ ਬੈਕ ਰਿਵਰਟ ਆ ਜਾਊਗੀ।
ਕਰ ਦਿਆ ਕਰੋ, ਨਵੇਂ ਸਾਲ ਦੇ ਆਫਰ ਲੈਣ ਲਈ ਬਾਈ ਜੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਬਹੁਤ ਜ਼ਰੂਰੀ ਆ।
ਬਹੁਤ ਜ਼ਰੂਰੀ ਆ। ਉਹ ਕਰੇਟਾ ਗਿਆਰਾਂ ਸੌ ਵਾਲੀ ਜਿਹਦੇ ਚ ਗਿਆਰਾਂ ਹਜ਼ਾਰ ਭਾਈ ਦੇ ਸ਼ਗਨ ਦੱਸਿਆ, ਉਹ ਤਾਂ ਹੀ ਮਿਲਣਾ ਜੇ ਸ਼ੇਅਰ ਹੋਏਗੀ।
ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।